ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਦ ਪਲਦੇ ਰਾਖੇ ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਆਪਾਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਨ੍ਹਾਂ ਰੱਬੀ ਗੁਣਾਂ ਦੀ ਬਰਕਤ ਨਾਲ ਇਨਸਾਨ ਦੁੱਖਾਂ ਕਲੇਸ਼ਾਂ, ਰੋਗਾਂ ਸੋਗਾਂ, ਕਾੜਿਆਂ ਸਾੜਿਆਂ, ਚਿੰਤਾ ਫਿਕਰਾਂ, ਜਮਾਂ ਦੀ ਮਾਰ ਤੋਂ ਬਚਦਾ ਹੈ। ਜਮਾਂ ਦੀ ਮਾਰ ਦੇ ਨਾਲ ਨਾਲ ਗੁਰੂ ਇਹੋ ਜਿਹੀ ਕਿਰਪਾ ਕਰਦਾ ਹੈ ਕਿ ਜਨਮ ਮਰਨ ਦਾ ਜਿਹੜਾ ਦੁੱਖ ਆ ਉਹ ਤੋਂ ਵੀ ਬਚਾ ਲੈਂਦਾ ਹੈ। ਬਚਾਉਂਦਾ ਤਾਂ ਹੀ ਗੁਰੂ ਪਿਆਰਿਓ। ਇੱਕ ਉਦਾਹਰਨ ਪਹਿਲਾਂ ਆਪਾਂ ਲੈ ਲਈਏ। ਦੁਨਿਆਵੀ ਤੌਰ ਤੇ ਪਿਤਾ ਕਦੋਂ ਮਦਦ ਕਰਦਾ ਹੈ?
ਜਦੋਂ ਦੁਖੀ ਹੋਇਆ ਪੁੱਤਰ ਸਤਿਗੁਰਾਂ ਦੇ ਚਰਨਾਂ ਵਿੱਚ ਡਿੱਗ ਪੈਂਦਾ ਹੈ, ਪਿਤਾ ਦੇ ਚਰਨਾਂ ਵਿੱਚ ਡਿੱਗ ਪੈਂਦਾ ਹੈ। ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆ ਗਈ ਈਸਾਈ ਧਰਮ ਦੀ। ਇੱਕ ਇਨਸਾਨ ਦੇ ਦੋ ਪੁੱਤਰ ਸੀਗੇ, ਚੰਗਾ ਕਾਰੋਬਾਰ ਸੀ। ਇੱਕ ਪੁੱਤਰ ਕੰਮ ਬਹੁਤ ਕਰਦਾ ਹੈ, ਇੱਕ ਪੁੱਤਰ ਡੱਕਾ ਤੋੜ ਕੇ ਦੋਹਰਾ ਵੀ ਨਹੀਂ ਕਰਦਾ। ਫਿਰ ਵੀ ਚੌਧਰ ਰੱਖਣਾ ਚਾਹੁੰਦਾ ਹੈ, ਖਰਚ ਜ਼ਿਆਦਾ ਕਰਦਾ ਹੈ। ਅਖੀਰ ਲੋਕਾਂ ਦੇ ਚੁੱਕੇ ਚੁਕਾਏ ਤੇ ਵੀ ਤੇਰਾ ਵੱਡਾ ਭਰਾ ਤਾਂ ਤੇਰੇ ਪਿਤਾ ਦੇ ਲਾਗੇ ਬਹੁਤ ਹੈ, ਉਹਦਾ ਜ਼ਿਆਦਾ ਕਹਿਣਾ ਮੰਨਦਾ ਹੈ, ਤੇਰਾ ਕਹਿਣਾ ਨਹੀਂ ਮੰਨਦਾ। ਆਪਣੇ ਬਾਪ ਨੂੰ ਕਹਿਣ ਲੱਗਾ ਛੋਟਾ ਪੁੱਤਰ, ਕਹਿਣ ਲੱਗਾ ਜਿੰਨਾ ਤੂੰ ਉਹਦਾ ਕਹਿਣਾ ਮੰਨਦਾ ਵੱਡੇ ਭਰਾ ਦਾ, ਉਹਦਾ ਮੇਰਾ ਕਹਿਣਾ ਨਹੀਂ ਮੰਨਦਾ। ਇੱਕ ਗੱਲ ਯਾਦ ਰੱਖਣ ਵਾਲੇ ਪਿਆਰਿਓ, ਬਾਪ ਖੁਸ਼ ਤਾਂ ਉੱਤੇ ਰਹੂ ਨਾ ਜਿਹੜਾ ਜ਼ਿਆਦਾ ਕੰਮ ਕਰੂਗਾ, ਜਿਹੜਾ ਗੁਰੂ ਰੱਬ ਬਾਪ ਨਾਲ ਪਿਆਰ ਕਰੂਗਾ। ਹੁਣ ਮੇਰੇ ਵਰਗਾ ਪਿਆਰ ਵੀ ਨਹੀਂ ਕਰ ਰਿਹਾ ਤੇ ਖਾਣਾ ਚੰਗਾ ਚੋਖਾ ਵੀ ਚਾਹੁੰਦਾ ਹੈ, ਤੇ ਇਹ ਵੀ ਕਹਿੰਦਾ ਬਾਪ ਮੇਰਾ ਮੇਰਾ ਮੇਰੇ ਮਗਰ ਲੱਗੇ, ਮੇਰਾ ਕਹਿਣਾ ਮੰਨੇ। ਖੈਰ ਚਲੋ ਆਂਢੇ ਗੁਆਂਢੇ ਚੁੱਕ ਚੁਕਾ ਕੇ ਉਹਨੂੰ ਅੱਡ ਕਰ ਦਿੱਤਾ। ਅੱਡ ਹੋ ਕੇ ਸਾਰੀ ਜ਼ਮੀਨ ਜਾਇਦਾਦ ਵੇਚ ਲਈ, ਘਰ ਛੱਡਣਾ ਪੈ ਗਿਆ, ਬਾਜ਼ਾਰਾਂ 'ਚ ਮੰਗਣਾ ਪੈ ਗਿਆ। ਜਦੋਂ ਹਾਲਾਤ ਬਹੁਤ ਮਾੜੀ ਹੋ ਗਈ ਤੇ ਮੰਗਦਾ ਫਿਰਦਾ ਹੈ ਸ਼ਹਿਰ ਵਿੱਚ। ਆਪਾਂ ਬਾਪ ਦੀ ਉਦਾਹਰਨ ਲੈ ਕੇ ਪਹਿਲਾਂ ਗੱਲ ਗੁਰੂ ਦੀ ਕਰ ਰਹੇ ਹਾਂ।
ਜਦੋਂ ਹਾਲਾਤ ਮੰਗਦਿਆਂ ਮੰਗਦਿਆਂ ਜ਼ਿਆਦਾ ਮਾੜੇ ਹੋ ਗਏ ਤੇ ਪਿੰਡ ਦਾ ਬੰਦਾ ਇੱਕ ਵਾਰੀ ਮੰਗਦੇ ਹੋਏ ਨੂੰ ਕਿਸੇ ਬਾਜ਼ਾਰ ਵਿੱਚ ਮਿਲ ਗਿਆ। ਉਹਨੇ ਪਛਾਣ ਲਿਆ, ਕਹਿਣ ਲੱਗਾ ਇਹ ਤਾਂ ਫਲਾਨਾ ਫਲਾਨੇ ਆਦਮੀ ਦਾ ਮੁੰਡਾ ਹੈ। ਤਾਂ ਸਿਆਣ ਕੇ ਪੁੱਛਿਆ, ਕਾਕਾ ਤੇਰਾ ਨਾਮ ਆਤ ਨਹੀਂ? ਕਹਿਣ ਲੱਗਾ ਹਾਂ ਜੀ। ਕਹਿੰਦੇ ਕੀ ਹਾਲਾਤ? ਕਹਿੰਦਾ ਇਹ ਹਾਲਾਤ ਲੋਕਾਂ ਦੀ ਚੁਗਲੀਆਂ ਦੀ, ਲੋਕਾਂ ਦੇ ਪਿੱਛੇ ਲੱਗਾ, ਬਾਪ ਨੂੰ ਛੱਡਿਆ, ਲੋਕਾਂ ਦੇ ਪਿੱਛੇ ਲੱਗਾ, ਬਗਾਨਿਆਂ ਦੇ ਪਿੱਛੇ ਲੱਗਾ, ਆਹ ਹਾਲਾਤ ਤਾਂ ਹੋਈ। ਫਿਰ ਸਾਡਾ ਅਸਲ ਬਾਪ ਗੁਰੂ ਆ, ਪੂਰਨ ਗੁਰੂ, ਉਹਨੂੰ ਛੱਡ ਕੇ ਜੇ ਸਮੁੰਦਰ ਨੂੰ ਏਦਾਂ ਮੰਨ ਲਈਏ ਵੀ ਸਮੁੰਦਰ ਨੂੰ ਛੱਡ ਕੇ ਅਸੀਂ ਛੱਪੜੀਆਂ ਤੇ ਆਣ ਕੇ ਬਹਿ ਜਾਈਏ ਤੇ ਸਮੁੰਦਰ ਜੋ ਕੁ ਸਮੁੰਦਰ ਵਿੱਚ ਆ ਉਹ ਛੱਪੜੀਆਂ ਵਿੱਚ ਹੈ ਨਹੀਂ, ਤੇ ਜੋ ਕੁ ਛੱਪੜੀਆਂ ਵਿੱਚ ਆ ਉਹ ਸਮੁੰਦਰ ਵਿੱਚ ਹੈ ਨਹੀਂ। ਤੇ ਫਿਰ ਹਾਲਾਤ ਸਾਡਾ ਇਹੋ ਜਿਹਾ ਹੋਊਗਾ ਨਾ। ਗੱਲ ਅੱਗੇ ਅਪਲਾਈਏ ਕਿ ਕਹਿਣ ਲੱਗਾ ਤੂੰ ਮੇਰੇ ਬਾਪ ਤੱਕ ਇਹ ਸੰਦੇਸ਼ਾ ਦੇ ਸਕਦਾ ਹੈ ਵੀ ਤੇਰਾ ਪੁੱਤਰ ਮੰਗਤਾ ਬਣ ਗਿਆ ਹੈ, ਉਹ ਤੈਨੂੰ ਮਿਲਣਾ ਚਾਹੁੰਦਾ ਹੈ। ਹੁਣ ਦੇਖੋ ਜਦੋਂ ਸੱਟ ਲੱਗੀ ਮਨ ਤੇ ਤਨ ਤੇ ਸੱਟ ਲੱਗੀ, ਦੋਨਾਂ ਤੇ ਸੱਟ ਲੱਗੀ ਨਾ। ਹੁਣ ਕਹਿੰਦਾ ਗੁਰੂ ਨੂੰ ਬਾਪ ਨੂੰ ਮਿਲਣਾ ਚਾਹੁੰਦਾ ਹੈ। ਬਾਪ ਤਾਂ ਉਹੀ ਸੀ ਨਾ ਜਿੱਥੋਂ ਲੜ ਲੜਾ ਕੇ ਘਰੋਂ ਨਿਕਲਿਆ, ਜ਼ਮੀਨ ਜਾਇਦਾਦ ਖਰਾਬ ਕਰ ਦਿੱਤੀ, ਧਨ ਦੌਲਤ ਸਾਰੀ ਖਰਾਬ ਕਰ ਲਈ। ਜਿਸ ਬਾਪ ਕੋ ਭੱਜ ਕੇ ਗਿਆ ਸੀ ਮੌਜ ਮਸਤੀ ਕਮਾਉਣ ਵਾਸਤੇ, ਉਹ ਚਾਰ ਦਿਨ ਮੌਜ ਮਸਤੀ ਕਮਾਈ, ਦੁਖੀ ਹੋਇਆ, ਫਿਰ ਯਾਦ ਆਈ ਬਾਪ ਦੀ, ਬਾਪ ਮੇਰਾ ਚੰਗਾ ਸੀ, ਕਿਸੇ ਗੱਲ ਤੋਂ ਰੋਕਦਾ ਨਹੀਂ ਸੀ, ਜੇ ਗੁਰੂ ਬਾਪ ਦੇ ਕਹਿਣੇ ਵਿੱਚ ਰਹਿੰਦਾ ਅੱਜ ਮੇਰਾ ਆਹ ਹਾਲ ਨਾ ਹੁੰਦਾ।
ਜੇ ਅਸੀਂ ਵੀ ਪਿਆਰਿਓ ਜੋ ਇਸ ਮੁੰਡੇ ਨੇ ਸੋਚਿਆ ਵੀ ਜੇ ਰੱਬ ਦਾ ਕਹਿਣਾ ਮੰਨਦਾ, ਬਾਪ ਦਾ ਕਹਿਣਾ ਮੰਨਦਾ, ਤੇ ਮੇਰਾ ਅੱਜ ਵਾਲਾ ਹਾਲ ਨਹੀਂ ਸੀ ਹੋਣਾ, ਮੈਂ ਚੌਧਰੀ ਹੋਣਾ ਸੀਗਾ ਘਰ ਦਾ, ਖੁੱਲ੍ਹਾ ਖਰਚ ਮਿਲਣਾ ਸੀ। ਅੱਜ ਮੰਗ ਕੇ ਗੁਜ਼ਾਰਾ ਕਰ ਰਿਹਾ। ਅਕਲ ਆਉਂਦੀ ਪਿਆਰੋ ਬਾਅਦ ਵਿੱਚ, ਜਦ ਬੰਦਾ ਦੁਖੀ ਹੁੰਦਾ ਹੈ। ਅਸੀਂ ਦੁਖੀ ਤਾਂ ਹਾਂ, ਪਰ ਅਕਲ ਸਾਨੂੰ ਅਜੇ ਵੀ ਨਹੀਂ ਆਈ ਵੀ ਹੁਣ ਵੀ ਅਸੀਂ ਗੁਰੂ ਦਾ ਲੜ ਫੜ ਲਈਏ।